ਜਦੋਂ ਵੀ ਕੋਈ ਵਿਦੇਸ਼ ਦੇ ਵਿੱਚ ਜਾ ਕੇ ਰਹਿਣ ਲੱਗਦਾ ਹੈ ਤਾਂ ਪਿੱਛੇ ਰਹਿੰਦਾ ਉਸਦਾ ਪਰਿਵਾਰ ਇਸੇ ਉਮੀਦ ਦੇ ਵਿੱਚ ਹੁੰਦਾ ਹੈ ਕਿ ਘਰ ਦੇ ਹਾਲਾਤ ਸੁਧਰਨਗੇ। ਪਤੀ ਅਤੇ ਪਤਨੀ ਜੇਕਰ ਦੋਹਾਂ ਦੇ ਵਿੱਚੋਂ ਇੱਕ ਜਣਾ ਵਿਦੇਸ਼ ਦੇ ਵਿੱਚ ਜਾਂਦਾ ਹੈ ਤਾਂ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਵਿਅਕਤੀ ਇਸੇ ਚਿੰਤਾ ਦੇ ਵਿੱਚ ਹੁੰਦਾ ਹੈ ਕਿ ਕਿਤੇ ਮੇਰਾ ਸਾਥੀ ਮੈਨੂੰ ਧੋਖਾ ਨਾ ਦੇ ਦੇਵੇ। ਇਹ ਚਿੰਤਾ ਬਾਹਰ ਗਏ ਬੰਦੇ ਨੂੰ ਵੀ ਹੁੰਦੀ ਹੈ। ਜੇਕਰ ਦੇਖਿਆ ਜਾਵੇ ਕਿ ਘਰ ਦੇ ਵਿੱਚ ਔਰਤ ਇਕੱਲੀ ਰਹਿ ਰਹੀ ਹੈ, ਭਾਵੇਂ ਉਸਦੇ ਮਾਪਿਓ ਵੀ ਨਾਲ ਨੇ, ਫਿਰ ਵੀ ਇੱਕ ਪਤੀ ਨੂੰ ਡਰ ਹੁੰਦਾ ਹੈ ਕਿ ਕਿਤੇ ਉਸਦੀ ਔਰਤ ਗਲਤ ਨਾ ਚੱਲ ਪਵੇ। ਇਸ ਕੇਸ ਦੇ ਵਿੱਚ ਇਹੀ ਕੁਝ ਹੋਇਆ, ਜਿੱਥੇ 35 ਸਾਲ ਦਾ ਨੌਜਵਾਨ ਜਗਸੀਰ ਸਿੰਘ ਵਿਦੇਸ਼ ਦੁਬਈ ਦੇ ਵਿੱਚ ਰਹਿ ਰਿਹਾ ਸੀ। ਉੱਥੇ ਰਹਿੰਦੇ ਹੋਏ ਜਦੋਂ ਉਹ ਅਚਾਨਕ ਬਿਮਾਰ ਹੋ ਜਾਂਦਾ, ਉਸ ਨੂੰ ਪੀਲੀਏ ਦੀ ਸ਼ਿਕਾਇਤ ਹੁੰਦੀ ਹੈ, ਤਾਂ ਉਹ ਵਾਪਸ ਪੰਜਾਬ ਆਪਣੇ ਪਿੰਡ ਮਾਛੀਵਾੜਾ ਸਾਹਿਬ ਦੇ ਪਿੰਡ ਗੜੀ ਬੇਟ ਦੇ ਵਿੱਚ ਆ ਜਾਂਦਾ ਹੈ। ਇੱਥੇ ਆ ਕੇ ਉਸਨੇ ਆਪਣਾ ਇਲਾਜ ਕਰਵਾਉਣਾ ਸ਼ੁਰੂ ਕੀਤਾ। ਪਤਾ ਲੱਗਿਆ ਕਿ 22 ਅਗਸਤ ਨੂੰ ਹੀ ਉਹ ਵਾਪਸ ਆਇਆ ਸੀ, ਜਿਵੇਂ ਕਿ ਪਿਤਾ ਜੋਗਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ, ਅਤੇ ਉਸ ਮਗਰੋਂ 10 ਤਰੀਕ ਨੂੰ ਉਹ ਘਰ ਤੋਂ ਦਵਾਈ ਲੈਣ ਦੇ ਲਈ ਗਿਆ ਸੀ, ਪਰ ਉਹ ਲਾਪਤਾ ਹੋ ਗਿਆ। ਕੁਝ ਸਮੇਂ ਬਾਅਦ ਨਵਾਂ ਸ਼ਹਿਰ ਤੋਂ ਕੁਝ ਦੂਰੀ ਤੇ ਹੀ ਇੱਕ ਖੂਹ ਦੇ ਵਿੱਚ ਇਸ ਮੁੰਡੇ ਦੀ ਮ੍ਰਿਤਕ ਦੇਹ ਮਿਲਦੀ ਹੈ ਅਤੇ ਇਸ ਤੋਂ ਬਾਅਦ ਹੁਣ ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਪਹੁੰਚ ਜਾਂਦਾ ਹੈ। ਹੁਣ ਇਸ ਦੇ ਪਿੱਛੇ ਦੀ ਕੀ ਕਹਾਣੀ ਹੈ, ਆਖਿਰਕਾਰ ਕੀ ਹੋਇਆ ਸੀ ਇਸ ਬੰਦੇ ਦੇ ਨਾਲ, ਕਿਵੇਂ ਪੁਲਿਸ ਨੇ ਇਹ ਸਾਰੀ ਗੁੱਥੀ ਸੁਲਝਾਈ ਹੈ, ਜਾਣਦੇ ਹਾਂ। ਮਾਛੀਵਾੜਾ ਸਾਹਿਬ ਦੇ ਗੜੀ ਬੇਟ ਦਾ ਹੀ ਮਾਮਲਾ, ਜਿੱਥੇ 35 ਸਾਲ ਦਾ ਮੁੰਡਾ ਜਦੋਂ ਘਰ ਤੋਂ ਲਾਪਤਾ ਹੋਇਆ ਤਾਂ ਉਸਦੇ ਪਿਤਾ ਪੁਲਿਸ ਦੇ ਕੋਲ ਜਾਂਦੇ ਨੇ, ਦੱਸਦੇ ਨੇ ਕਿ ਮੇਰਾ ਮੁੰਡਾ ਵਿਆਹਿਆ ਹੋਇਆ ਸੀ, ਘਰ ਦੇ ਵਿੱਚ ਉਸ ਦਾ ਇੱਕ ਬੱਚਾ ਤੇ ਪਤਨੀ ਵੀ ਹੈ, ਪਰ ਹੁਣ ਜਦੋਂ ਉਹ ਦਵਾਈ ਲੈਣ ਗਿਆ ਸੀ ਨਵਾਂ ਸ਼ਹਿਰ ਤਾਂ ਉੱਥੋਂ ਵਾਪਸ ਨਹੀਂ ਆਇਆ। ਪਤਨੀ ਦੇ ਬਿਆਨ ਲਏ ਜਾਂਦੇ ਨੇ, ਜਿਸ ਦਾ ਨਾਮ ਮਮਤਾ ਸੀ। ਉਹੀ ਦੱਸਦੀ ਹੈ ਕਿ ਮੇਰਾ ਪਤੀ ਬਿਮਾਰ ਸੀ, ਕੁਝ ਸਮੇਂ ਪਹਿਲਾਂ ਵੀ ਉਹ ਉਹੀ ਜਗ੍ਹਾ ਤੋਂ ਦਵਾਈ ਲੈ ਕੇ ਆਇਆ ਸੀ ਅਤੇ ਹੁਣ ਦੁਬਾਰਾ ਉੱਥੋਂ ਦਵਾਈ ਲੈਣ ਗਿਆ ਸੀ, ਪਰ ਵਾਪਸ ਨਹੀਂ ਆਇਆ। ਪੁਲਿਸ ਨੂੰ ਇਸੇ ਦੌਰਾਨ ਹੀ ਇੱਕ ਲਾਸ਼ ਮਿਲਦੀ ਹੈ ਅਤੇ ਸ਼ਨਾਖਤ ਵਿੱਚ ਪਤਾ ਲੱਗਦਾ ਹੈ ਕਿ ਇਹ ਕੋਈ ਹੋਰ ਨਹੀਂ ਸਗੋਂ ਜਸਵੀਰ ਸਿੰਘ ਹੈ, ਜਿਸ ਦੀ ਭਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੁਣ ਮਮਤਾ ਦੇ ਕੋਲੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜੋ ਕਿ ਜਸਵੀਰ ਦੀ ਘਰਵਾਲੀ ਸੀ, ਤਾਂ ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਮੇਰਾ ਪਤੀ ਜਦੋਂ ਤੋਂ ਘਰ ਆਇਆ ਹੈ ਮੈਨੂੰ ਤਾਨੇ ਮਿਹਣੇ ਦਿੰਦਾ ਸੀ। ਦਰਅਸਲ ਪਤੀ ਘਰ ਦੇ ਵਿੱਚ ਨਾ ਹੋਣ ਦੇ ਚਲਦੇ ਹੋਏ ਮਮਤਾ ਦੇ ਆਪਣੇ ਹੀ ਇੱਕ ਰਿਸ਼ਤੇਦਾਰ ਦੇ ਨਾਲ ਸਬੰਧ ਬਣ ਗਏ ਸਨ, ਜਿਸ ਦਾ ਨਾਮ ਪਰਵਿੰਦਰ ਸਿੰਘ ਸੀ। ਇਸੇ ਗੱਲ ਨੂੰ ਲੈ ਕੇ ਹੁਣ ਉਸ ਦਾ ਪਤੀ ਜਦੋਂ ਤੋਂ ਦੁਬਈ ਤੋਂ ਵਾਪਸ ਆਇਆ ਤਾਂ ਪਤਨੀ ਨੂੰ ਤਾਨੇ ਮਿਹਣੇ ਦਿੰਦਾ ਸੀ ਕਿ ਉਸਨੇ ਕਿੰਨਾ ਗਲਤ ਕੀਤਾ। ਹਰ ਛੋਟੀ-ਮੋਟੀ ਗੱਲ ਦੇ ਵਿੱਚ ਪਰਮਿੰਦਰ ਦਾ ਨਾਮ ਆ ਜਾਂਦਾ ਸੀ। ਇਸੇ ਗੱਲ ਤੋਂ ਤੰਗ ਪਰੇਸ਼ਾਨ ਹੋ ਕੇ ਪਤਨੀ ਆਖਦੀ ਸੀ ਕਿ ਮੈਂ ਹੁਣ ਇਸ ਦੀ ਜਾਨ ਲੈਣੀ ਹੈ। ਇੱਕ ਦਿਨ ਉਸਨੇ ਪਰਮਿੰਦਰ ਨੂੰ ਫੋਨ ਕਰਕੇ ਕਿਹਾ ਕਿ ਮੈਂ ਇਸ ਨੂੰ ਮਾਰ ਦੇਣਾ, ਤਾਂ ਪਰਮਿੰਦਰ ਨੇ ਕਿਹਾ ਕਿ ਇਹ ਕੰਮ ਤੂੰ ਨਹੀਂ ਸਗੋਂ ਮੈਂ ਕਰੂੰਗਾ।
ਇਸ ਦੇ ਪਿੱਛੇ ਹੁਣ ਉਹਨਾਂ ਦੇ ਵੱਲੋਂ ਸਾਰੀ ਪਲੈਨਿੰਗ ਸ਼ੁਰੂ ਕਰ ਦਿੱਤੀ ਗਈ। ਪਤਨੀ ਨੇ ਇੱਕ ਥਾਂ ਦੱਸੀ ਜਿੱਥੇ ਪੀਲੀਏ ਦੀ ਦਵਾਈ ਮਿਲਦੀ ਸੀ। ਪਤੀ ਇਹ ਸੋਚ ਕੇ ਉੱਥੇ ਜਾਣ ਨੂੰ ਤਿਆਰ ਹੋ ਗਿਆ ਕਿ ਮੇਰੀ ਪਤਨੀ ਇੰਨੀ ਵੀ ਮਾੜੀ ਨਹੀਂ ਹੋ ਸਕਦੀ ਕਿ ਉਹ ਮੇਰੀ ਜਾਨ ਲੈਣ ਦਾ ਕੋਈ ਪਲਾਨ ਬਣਾ ਰਹੀ ਹੋਵੇ। ਹੋ ਸਕਦਾ ਹੈ ਕਿ ਉਹਨੂੰ ਵਾਕਈ ਹੀ ਮੇਰੀ ਚਿੰਤਾ ਹੋਵੇ ਕਿ ਮੈਂ ਬਿਮਾਰ ਹਾਂ। ਇਸ ਦੇ ਚਲਦੇ ਹੋਏ ਉਸਨੇ ਕਿਤੋਂ ਪਤਾ ਕਰਵਾਇਆ ਅਤੇ ਫਲਾਣੀ ਥਾਂ ਤੇ ਦਵਾਈ ਲੈਣ ਦੇ ਲਈ ਉਹ ਮੈਨੂੰ ਭੇਜ ਰਹੀ ਹੈ। ਹੁਣ ਨਵਾਂ ਸ਼ਹਿਰ ਤੋਂ ਹੀ ਦਵਾਈ ਮਿਲਣੀ ਸੀ ਅਤੇ ਬੱਸ ਦੇ ਵਿੱਚ ਬੈਠ ਕੇ ਜਸਵੀਰ ਸਿੰਘ ਜਾਂਦਾ ਹੈ ਅਤੇ ਰਾਹ ਦੇ ਵਿੱਚ ਹੀ ਉਸ ਨੂੰ ਪਰਮਿੰਦਰ ਦਾ ਫੋਨ ਆਉਂਦਾ। ਹਾਲਾਂਕਿ ਉਹ ਪਹਿਲਾਂ ਵੀ ਸਵੇਰ ਦੀ ਥਾਂ ਤੇ ਉਸ ਨੂੰ ਥੋੜੀ ਦੇਰ ਬਾਅਦ ਆਉਣ ਨੂੰ ਆਖਦਾ ਤੇ ਕਹਿੰਦਾ ਕਿ ਮੈਂ ਕਿਤੇ ਹੋਰ ਬੈਠਾ। ਹੁਣ ਜਦੋਂ ਇਹ ਬੰਦਾ ਬੱਸ ਦੇ ਵਿੱਚ ਬੈਠ ਕੇ ਦਵਾਈ ਲੈਣ ਦੇ ਲਈ ਤੁਰਿਆ ਸੀ ਤਾਂ ਇਸ ਨੂੰ ਪਰਮਿੰਦਰ ਫੋਨ ਕਰਕੇ ਰਾਹ ਦੇ ਵਿੱਚ ਹੀ ਧਾਗਾ ਫੈਕਟਰੀ ਦੇ ਕੋਲ ਉਤਰਨ ਦੇ ਲਈ ਆਖ ਦਿੰਦਾ ਹੈ। ਪਰਮਿੰਦਰ ਦੀ ਗੱਲ ਮੰਨਦੇ ਹੋਏ ਜਸਵੀਰ ਸਿੰਘ ਰਾਹ ਦੇ ਵਿੱਚ ਉਤਰ ਜਾਂਦਾ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਕੋਈ ਪਲੈਨਿੰਗ ਕੀਤੀ ਹੋਈ ਹੈ। ਪਰਮਿੰਦਰ ਸਿੰਘ ਆਪਣੇ ਨਾਲ ਪਲੱਸ 1 ਦੇ ਵਿੱਚ ਪੜ੍ਹਦੇ ਹੋਏ ਆਪਣੇ ਇੱਕ ਭਤੀਜੇ ਨੂੰ ਨਾਲ ਲੈ ਕੇ ਆਂਦਾ ਤੇ ਇਹ ਦੋਵੇਂ ਜਾਣੇ ਇੰਨੀ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਜਿਸ ਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਸੀ। ਪਹਿਲਾਂ ਇਹਨਾਂ ਦੇ ਵੱਲੋਂ ਸਮੋਸੇ ਖਾਧੇ ਜਾਂਦੇ ਨੇ, ਉਸ ਬੱਚੇ ਨੂੰ ਵੀ ਖਵਾਏ ਗਏ ਅਤੇ ਉਸ ਮਗਰੋਂ ਇਹ ਤਿੰਨੋਂ ਜਾਣੇ ਠੇਕੇ ਤੇ ਜਾਂਦੇ ਨੇ, ਸ਼ਰਾਬ ਦੀ ਬੋਤਲ ਖਰੀਦੀ ਜਾਂਦੀ ਹੈ। ਹਾਲਾਂਕਿ ਪਰਮਿੰਦਰ ਸਿੰਘ ਸ਼ਰਾਬ ਨਹੀਂ ਪੀਂਦਾ, ਪਰ ਫਿਰ ਵੀ ਉਸਨੇ ਬੋਤਲ ਖਰੀਦੀ। ਜਸਵੀਰ ਸਿੰਘ ਨੂੰ ਉਸਨੇ ਦਾਰੂ ਪਿਲਾਣੀ ਸ਼ੁਰੂ ਕੀਤੀ ਅਤੇ ਉਸ ਮਗਰੋਂ ਖੇਤਾਂ ਦੇ ਅੱਗੇ ਨੂੰ ਲੈ ਗਿਆ ਤਾਂ ਕਿ ਸੜਕ ਤੋਂ ਕਿਸੇ ਨੂੰ ਵੀ ਇਹ ਚੀਜ਼ਾਂ ਦਾ ਪਤਾ ਨਾ ਲੱਗੇ ਕਿ ਇੱਥੇ ਹੋ ਕੀ ਰਿਹਾ। ਨੱਕਾ ਮੋੜਨ ਦਾ ਕਹਿ ਕੇ ਖੇਤਾਂ ਦੇ ਅੰਦਰ ਤੱਕ ਨੂੰ ਚਲਾ ਗਿਆ ਤੇ ਉੱਥੇ ਜਾ ਕੇ ਉਸਨੇ ਸ਼ਰਾਬੀ ਹੋਏ ਜਸਵੀਰ ਸਿੰਘ ਨੂੰ ਪਾਣੀ ਦੇ ਵਿੱਚ ਪਹਿਲਾਂ ਧੱਕਾ ਦਿੱਤਾ ਅਤੇ ਫਿਰ ਬੇਰਹਿਮੀ ਦੇ ਨਾਲ ਉਸ ਦੀ ਜਾਨ ਲੈ ਲਈ ਗਈ। ਹੁਣ ਪਹਿਲਾਂ ਤੋਂ ਹੀ ਸਭ ਕੁਝ ਪਲਾਨ ਸੀ ਤਾਂ ਉਹ ਜਿਸ ਮੋਟਰਸਾਈਕਲ ਤੇ ਆਏ ਸੀ ਉਸ ਮੋਟਰਸਾਈਕਲ ਦੇ ਵਿੱਚ ਇੱਕ ਬੋਰੀ ਵੀ ਰੱਖੀ ਹੋਈ ਸੀ। ਉਸੇ ਬੋਰੀ ਦੇ ਵਿੱਚ ਜਸਵੀਰ ਸਿੰਘ ਦੀ ਲਾਸ਼ ਨੂੰ ਪਾਇਆ ਜਾਂਦਾ ਤੇ ਉਸ ਮਗਰੋਂ ਨੇੜੇ ਦੇ ਹੀ ਇੱਕ ਖੂਹ ਦੇ ਕੋਲ ਜਾ ਕੇ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ। ਪਰ ਜਿੱਥੋਂ ਇਹ ਲਾਸ਼ ਨੂੰ ਲੈ ਕੇ ਜਾਂਦੇ ਨੇ ਤੇ ਜਿੱਥੇ ਸੁੱਟਦੇ ਨੇ ਇਹ, ਇਹਦੇ ਵਿੱਚ ਕਰੀਬ 6 ਕਿਲੋਮੀਟਰ ਦਾ ਫਰਕ ਸੀ, ਤਾਂ ਉੱਥੇ ਸੁੱਟਣ ਤੋਂ ਬਾਅਦ ਇਹ ਨਿਸ਼ਚਿੰਤ ਹੋ ਜਾਂਦੇ ਨੇ। ਉਸ ਦੀ ਕੋਈ ਪਛਾਣ ਨਾ ਕਰ ਪਾਵੇ, ਇਸ ਦੇ ਚਲਦੇ ਹੋਏ ਉਹ ਉਸ ਦਾ ਪਰਸ ਅਤੇ ਫੋਨ ਵੀ ਕੱਢ ਲੈਂਦੇ ਨੇ। ਇੱਕ ਤਰ੍ਹਾਂ ਦੇ ਨਾਲ ਇਹ ਦੋਵੇਂ ਚੀਜ਼ਾਂ ਨਿਸ਼ਾਨੀ ਦੇ ਵਜੋਂ ਵੀ ਕੱਢੀਆਂ ਜਾਂਦੀਆਂ ਨੇ, ਕਿਉਂਕਿ ਹੁਣ ਪਰਮਿੰਦਰ ਸਿੰਘ ਆਪਣੇ ਇਸ ਪਲੱਸ 1 ਦੇ ਵਿੱਚ ਪੜ੍ਹਦੇ ਭਤੀਜੇ ਨੂੰ ਨਾਲ ਲੈ ਕੇ ਉਸੇ ਪਿੰਡ ਦੇ ਵਿੱਚ ਜਾਂਦਾ ਹੈ ਜਿੱਥੇ ਕਿ ਜਸਵੀਰ ਸਿੰਘ ਦਾ ਘਰ ਸੀ। ਉਹਦੀ ਘਰਵਾਲੀ ਉਸ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਹ ਵੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਅੱਜ ਉਸ ਦੇ ਪਤੀ ਦੇ ਨਾਲ ਕੀ ਹੋ ਜਾਣਾ। ਤਾਂ ਖੈਰ ਇਹ ਪਲੱਸ 1 ਦੇ ਵਿੱਚ ਪੜ੍ਹਦਾ ਭਤੀਜਾ ਘਰ ਜਾਂਦਾ ਹੈ ਅਤੇ ਅੰਦਰ ਜਾ ਕੇ ਉਸ ਨੂੰ ਚਾਚੀ ਆਵਾਜ਼ ਮਾਰ ਕੇ ਉਹ ਦੋਵੇਂ ਚੀਜ਼ਾਂ ਫੜਾ ਦਿੰਦਾ ਹੈ, ਜਿਸ ਦੇ ਵਿੱਚ ਫੋਨ ਅਤੇ ਪਰਸ ਸ਼ਾਮਿਲ ਸੀ। ਇੱਕ ਤਰ੍ਹਾਂ ਦਾ ਸਿਗਨਲ ਅਤੇ ਸੰਕੇਤ ਹੀ ਸੀ ਕਿ ਤੇਰਾ ਪਤੀ ਮੁੱਕ ਚੁੱਕਿਆ। ਇਹ ਸਭ ਕੁਝ ਹੋਣ ਤੋਂ ਬਾਅਦ ਪੁਲਿਸ ਨੇ ਹੀ ਸਾਰਾ ਮਾਮਲਾ ਸੁਲਝਾਇਆ। ਇੱਕ ਪਤਨੀ ਜੋ ਕਿ ਆਪਣੇ ਪਤੀ ਤੋਂ ਬਿਨਾਂ ਘਰ ਦੇ ਵਿੱਚ ਰਹਿ ਰਹੀ ਸੀ, ਇੱਕ ਬੱਚੇ ਦੀ ਮਾਂ ਵੀ ਸੀ, ਉਸ ਦੇ ਵੱਲੋਂ ਪਹਿਲਾਂ ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਕਾਇਮ ਕੀਤੇ ਜਾਂਦੇ ਨੇ ਅਤੇ ਫਿਰ ਜਦੋਂ ਪਤੀ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਹੈ ਫਿਰ ਉਸ ਨੂੰ ਬੇਰਹਿਮੀ ਦੇ ਨਾਲ ਰਾਹ ਦੇ ਵਿੱਚੋਂ ਹਟਾ ਦਿੱਤਾ ਜਾਂਦਾ। ਇਹਨਾਂ ਦੀ ਪਲੈਨਿੰਗ ਇਹੀ ਸੀ ਕਿ ਅਸੀਂ 4 ਕੁ ਮਹੀਨੇ ਬਾਅਦ ਕੋਰਟ ਮੈਰਿਜ ਕਰਵਾ ਲਵਾਂਗੇ। ਲਵ ਮੈਰਿਜ ਕਰਵਾਉਣ ਦਾ ਦੋਹਾਂ ਦਾ ਇਰਾਦਾ ਸੀ, ਪਰ ਉਸ ਤੋਂ ਪਹਿਲਾਂ ਜਦੋਂ ਇਹ ਸਾਰਾ ਭੇਦ ਖੁੱਲ੍ਹ ਗਿਆ, ਹੁਣ ਇਹ ਦੋਵੇਂ ਜਾਣੇ ਜੇਲ੍ਹ ਦੇ ਵਿੱਚ ਨੇ। ਜਦੋਂ ਵੀ ਕੋਈ ਵਿਦੇਸ਼ ਦੇ ਵਿੱਚ ਜਾ ਕੇ ਰਹਿਣ ਲੱਗਦਾ ਹੈ ਤਾਂ ਪਿੱਛੇ ਰਹਿੰਦਾ ਉਸਦਾ ਪਰਿਵਾਰ ਇਸੇ ਉਮੀਦ ਦੇ ਵਿੱਚ ਹੁੰਦਾ ਹੈ ਕਿ ਘਰ ਦੇ ਹਾਲਾਤ ਸੁਧਰਨਗੇ। ਪਤੀ ਅਤੇ ਪਤਨੀ ਜੇਕਰ ਦੋਹਾਂ ਦੇ ਵਿੱਚੋਂ ਇੱਕ ਜਣਾ ਵਿਦੇਸ਼ ਦੇ ਵਿੱਚ ਜਾਂਦਾ ਹੈ ਤਾਂ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਵਿਅਕਤੀ ਇਸੇ ਚਿੰਤਾ ਦੇ ਵਿੱਚ ਹੁੰਦਾ ਹੈ ਕਿ ਕਿਤੇ ਮੇਰਾ ਸਾਥੀ ਮੈਨੂੰ ਧੋਖਾ ਨਾ ਦੇ ਦੇਵੇ। ਇਹ ਚਿੰਤਾ ਬਾਹਰ ਗਏ ਬੰਦੇ ਨੂੰ ਵੀ ਹੁੰਦੀ ਹੈ। ਜੇਕਰ ਦੇਖਿਆ ਜਾਵੇ ਕਿ ਘਰ ਦੇ ਵਿੱਚ ਔਰਤ ਇਕੱਲੀ ਰਹਿ ਰਹੀ ਹੈ, ਭਾਵੇਂ ਉਸਦੇ ਮਾਪਿਓ ਵੀ ਨਾਲ ਨੇ, ਫਿਰ ਵੀ ਇੱਕ ਪਤੀ ਨੂੰ ਡਰ ਹੁੰਦਾ ਹੈ ਕਿ ਕਿਤੇ ਉਸਦੀ ਔਰਤ ਗਲਤ ਨਾ ਚੱਲ ਪਵੇ। ਇਸ ਕੇਸ ਦੇ ਵਿੱਚ ਇਹੀ ਕੁਝ ਹੋਇਆ, ਜਿੱਥੇ 35 ਸਾਲ ਦਾ ਨੌਜਵਾਨ ਜਗਸੀਰ ਸਿੰਘ ਵਿਦੇਸ਼ ਦੁਬਈ ਦੇ ਵਿੱਚ ਰਹਿ ਰਿਹਾ ਸੀ। ਉੱਥੇ ਰਹਿੰਦੇ ਹੋਏ ਜਦੋਂ ਉਹ ਅਚਾਨਕ ਬਿਮਾਰ ਹੋ ਜਾਂਦਾ, ਉਸ ਨੂੰ ਪੀਲੀਏ ਦੀ ਸ਼ਿਕਾਇਤ ਹੁੰਦੀ ਹੈ, ਤਾਂ ਉਹ ਵਾਪਸ ਪੰਜਾਬ ਆਪਣੇ ਪਿੰਡ ਮਾਛੀਵਾੜਾ ਸਾਹਿਬ ਦੇ ਪਿੰਡ ਗੜੀ ਬੇਟ ਦੇ ਵਿੱਚ ਆ ਜਾਂਦਾ। ਇੱਥੇ ਆ ਕੇ ਉਸਨੇ ਆਪਣਾ ਇਲਾਜ ਕਰਵਾਉਣਾ ਸ਼ੁਰੂ ਕੀਤਾ। ਪਤਾ ਲੱਗਿਆ ਕਿ 22 ਅਗਸਤ ਨੂੰ ਹੀ ਉਹ ਵਾਪਸ ਆਇਆ ਸੀ, ਜਿਵੇਂ ਕਿ ਪਿਤਾ ਜੋਗਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ, ਅਤੇ ਉਸ ਮਗਰੋਂ 10 ਤਰੀਕ ਨੂੰ ਉਹ ਘਰ ਤੋਂ ਦਵਾਈ ਲੈਣ ਦੇ ਲਈ ਗਿਆ ਸੀ, ਪਰ ਉਹ ਲਾਪਤਾ ਹੋ ਗਿਆ। ਕੁਝ ਸਮੇਂ ਬਾਅਦ ਨਵਾਂ ਸ਼ਹਿਰ ਤੋਂ ਕੁਝ ਦੂਰੀ ਤੇ ਹੀ ਇੱਕ ਖੂਹ ਦੇ ਵਿੱਚ ਇਸ ਮੁੰਡੇ ਦੀ ਮ੍ਰਿਤਕ ਦੇਹ ਮਿਲਦੀ ਹੈ ਅਤੇ ਇਸ ਤੋਂ ਬਾਅਦ ਹੁਣ ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਪਹੁੰਚ ਜਾਂਦਾ ਹੈ। ਹੁਣ ਇਸ ਦੇ ਪਿੱਛੇ ਦੀ ਕੀ ਕਹਾਣੀ ਹੈ, ਆਖਿਰਕਾਰ ਕੀ ਹੋਇਆ ਸੀ ਇਸ ਬੰਦੇ ਦੇ ਨਾਲ, ਕਿਵੇਂ ਪੁਲਿਸ ਨੇ ਇਹ ਸਾਰੀ ਗੁੱਥੀ ਸੁਲਝਾਈ ਹੈ, ਜਾਣਦੇ ਹਾਂ। ਮਾਛੀਵਾੜਾ ਸਾਹਿਬ ਦੇ ਗੜੀ ਬੇਟ ਦਾ ਹੀ ਮਾਮਲਾ, ਜਿੱਥੇ 35 ਸਾਲ ਦਾ ਮੁੰਡਾ ਜਦੋਂ ਘਰ ਤੋਂ ਲਾਪਤਾ ਹੋਇਆ ਤਾਂ ਉਸਦੇ ਪਿਤਾ ਪੁਲਿਸ ਦੇ ਕੋਲ ਜਾਂਦੇ ਨੇ, ਦੱਸਦੇ ਨੇ ਕਿ ਮੇਰਾ ਮੁੰਡਾ ਵਿਆਹਿਆ ਹੋਇਆ ਸੀ, ਘਰ ਦੇ ਵਿੱਚ ਉਸ ਦਾ ਇੱਕ ਬੱਚਾ ਤੇ ਪਤਨੀ ਵੀ ਹੈ, ਪਰ ਹੁਣ ਜਦੋਂ ਉਹ ਦਵਾਈ ਲੈਣ ਗਿਆ ਸੀ ਨਵਾਂ ਸ਼ਹਿਰ ਤਾਂ ਉੱਥੋਂ ਵਾਪਸ ਨਹੀਂ ਆਇਆ। ਪਤਨੀ ਦੇ ਬਿਆਨ ਲਏ ਜਾਂਦੇ ਨੇ, ਜਿਸ ਦਾ ਨਾਮ ਮਮਤਾ ਸੀ। ਉਹੀ ਦੱਸਦੀ ਹੈ ਕਿ ਮੇਰਾ ਪਤੀ ਬਿਮਾਰ ਸੀ, ਕੁਝ ਸਮੇਂ ਪਹਿਲਾਂ ਵੀ ਉਹ ਉਹੀ ਜਗ੍ਹਾ ਤੋਂ ਦਵਾਈ ਲੈ ਕੇ ਆਇਆ ਸੀ ਅਤੇ ਹੁਣ ਦੁਬਾਰਾ ਉੱਥੋਂ ਦਵਾਈ ਲੈਣ ਗਿਆ ਸੀ, ਪਰ ਵਾਪਸ ਨਹੀਂ ਆਇਆ। ਪੁਲਿਸ ਨੂੰ ਇਸੇ ਦੌਰਾਨ ਹੀ ਇੱਕ ਲਾਸ਼ ਮਿਲਦੀ ਹੈ ਅਤੇ ਸ਼ਨਾਖਤ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਕੋਈ ਹੋਰ ਨਹੀਂ ਸਗੋਂ ਜਸਵੀਰ ਸਿੰਘ ਹੈ, ਜਿਸ ਦੀ ਭਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੁਣ ਮਮਤਾ ਦੇ ਕੋਲੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜੋ ਕਿ ਜਸਵੀਰ ਦੀ ਘਰਵਾਲੀ ਸੀ, ਤਾਂ ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਮੇਰਾ ਪਤੀ ਜਦੋਂ ਤੋਂ ਘਰ ਆਇਆ ਹੈ ਮੈਨੂੰ ਤਾਨੇ ਮਿਹਣੇ ਦਿੰਦਾ ਸੀ। ਦਰਅਸਲ ਪਤੀ ਘਰ ਦੇ ਵਿੱਚ ਨਾ ਹੋਣ ਦੇ ਚਲਦੇ ਹੋਏ ਮਮਤਾ ਦੇ ਆਪਣੇ ਹੀ ਇੱਕ ਰਿਸ਼ਤੇਦਾਰ ਦੇ ਨਾਲ ਸਬੰਧ ਬਣ ਗਏ ਸਨ, ਜਿਸ ਦਾ ਨਾਮ ਪਰਵਿੰਦਰ ਸਿੰਘ ਸੀ। ਇਸੇ ਗੱਲ ਨੂੰ ਲੈ ਕੇ ਹੁਣ ਉਸ ਦਾ ਪਤੀ ਜਦੋਂ ਤੋਂ ਦੁਬਈ ਤੋਂ ਵਾਪਸ ਆਇਆ ਤਾਂ ਪਤਨੀ ਨੂੰ ਤਾਨੇ ਮਿਹਣੇ ਦਿੰਦਾ ਸੀ ਕਿ ਉਸਨੇ ਕਿੰਨਾ ਗਲਤ ਕੀਤਾ। ਹਰ ਛੋਟੀ-ਮੋਟੀ ਗੱਲ ਦੇ ਵਿੱਚ ਪਰਮਿੰਦਰ ਦਾ ਨਾਮ ਆ ਜਾਂਦਾ ਸੀ। ਇਸੇ ਗੱਲ ਤੋਂ ਤੰਗ ਪਰੇਸ਼ਾਨ ਹੋ ਕੇ ਪਤਨੀ ਆਖਦੀ ਸੀ ਕਿ ਮੈਂ ਹੁਣ ਇਸ ਦੀ ਜਾਨ ਲੈਣੀ ਹੈ। ਇੱਕ ਦਿਨ ਉਸਨੇ ਪਰਮਿੰਦਰ ਨੂੰ ਫੋਨ ਕਰਕੇ ਕਿਹਾ ਕਿ ਮੈਂ ਇਸ ਨੂੰ ਮਾਰ ਦੇਣਾ, ਤਾਂ ਪਰਮਿੰਦਰ ਨੇ ਕਿਹਾ ਕਿ ਇਹ ਕੰਮ ਤੂੰ ਨਹੀਂ ਸਗੋਂ ਮੈਂ ਕਰੂੰਗਾ।
ਇਸ ਦੇ ਪਿੱਛੇ ਹੁਣ ਉਹਨਾਂ ਦੇ ਵੱਲੋਂ ਸਾਰੀ ਪਲੈਨਿੰਗ ਸ਼ੁਰੂ ਕਰ ਦਿੱਤੀ ਗਈ। ਪਤਨੀ ਨੇ ਇੱਕ ਥਾਂ ਦੱਸੀ ਜਿੱਥੇ ਪੀਲੀਏ ਦੀ ਦਵਾਈ ਮਿਲਦੀ ਸੀ। ਪਤੀ ਇਹ ਸੋਚ ਕੇ ਉੱਥੇ ਜਾਣ ਨੂੰ ਤਿਆਰ ਹੋ ਗਿਆ ਕਿ ਮੇਰੀ ਪਤਨੀ ਇੰਨੀ ਵੀ ਮਾੜੀ ਨਹੀਂ ਹੋ ਸਕਦੀ ਕਿ ਉਹ ਮੇਰੀ ਜਾਨ ਲੈਣ ਦਾ ਕੋਈ ਪਲਾਨ ਬਣਾ ਰਹੀ ਹੋਵੇ। ਹੋ ਸਕਦਾ ਹੈ ਕਿ ਉਹਨੂੰ ਵਾਕਈ ਹੀ ਮੇਰੀ ਚਿੰਤਾ ਹੋਵੇ ਕਿ ਮੈਂ ਬਿਮਾਰ ਹਾਂ। ਇਸ ਦੇ ਚਲਦੇ ਹੋਏ ਉਸਨੇ ਕਿਤੋਂ ਪਤਾ ਕਰਵਾਇਆ ਅਤੇ ਫਲਾਣੀ ਥਾਂ ਤੇ ਦਵਾਈ ਲੈਣ ਦੇ ਲਈ ਉਹ ਮੈਨੂੰ ਭੇਜ ਰਹੀ ਹੈ। ਹੁਣ ਨਵਾਂ ਸ਼ਹਿਰ ਤੋਂ ਹੀ ਦਵਾਈ ਮਿਲਣੀ ਸੀ ਅਤੇ ਬੱਸ ਦੇ ਵਿੱਚ ਬੈਠ ਕੇ ਜਸਵੀਰ ਸਿੰਘ ਜਾਂਦਾ ਹੈ ਅਤੇ ਰਾਹ ਦੇ ਵਿੱਚ ਹੀ ਉਸ ਨੂੰ ਪਰਮਿੰਦਰ ਦਾ ਫੋਨ ਆਉਂਦਾ। ਹਾਲਾਂਕਿ ਉਹ ਪਹਿਲਾਂ ਵੀ ਸਵੇਰ ਦੀ ਥਾਂ ਤੇ ਉਸ ਨੂੰ ਥੋੜੀ ਦੇਰ ਬਾਅਦ ਆਉਣ ਨੂੰ ਆਖਦਾ ਤੇ ਕਹਿੰਦਾ ਕਿ ਮੈਂ ਕਿਤੇ ਹੋਰ ਬੈਠਾ। ਹੁਣ ਜਦੋਂ ਇਹ ਬੰਦਾ ਬੱਸ ਦੇ ਵਿੱਚ ਬੈਠ ਕੇ ਦਵਾਈ ਲੈਣ ਦੇ ਲਈ ਤੁਰਿਆ ਸੀ ਤਾਂ ਇਸ ਨੂੰ ਪਰਮਿੰਦਰ ਫੋਨ ਕਰਕੇ ਰਾਹ ਦੇ ਵਿੱਚ ਹੀ ਧਾਗਾ ਫੈਕਟਰੀ ਦੇ ਕੋਲ ਉਤਰਨ ਦੇ ਲਈ ਆਖ ਦਿੰਦਾ ਹੈ। ਪਰਮਿੰਦਰ ਦੀ ਗੱਲ ਮੰਨਦੇ ਹੋਏ ਜਸਵੀਰ ਸਿੰਘ ਰਾਹ ਦੇ ਵਿੱਚ ਉਤਰ ਜਾਂਦਾ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਕੋਈ ਪਲੈਨਿੰਗ ਕੀਤੀ ਹੋਈ ਹੈ। ਪਰਮਿੰਦਰ ਸਿੰਘ ਆਪਣੇ ਨਾਲ ਪਲੱਸ 1 ਦੇ ਵਿੱਚ ਪੜ੍ਹਦੇ ਹੋਏ ਆਪਣੇ ਇੱਕ ਭਤੀਜੇ ਨੂੰ ਨਾਲ ਲੈ ਕੇ ਆਂਦਾ ਤੇ ਇਹ ਦੋਵੇਂ ਜਾਣੇ ਇੰਨੀ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਜਿਸ ਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਸੀ। ਪਹਿਲਾਂ ਇਹਨਾਂ ਦੇ ਵੱਲੋਂ ਸਮੋਸੇ ਖਾਧੇ ਜਾਂਦੇ ਨੇ, ਉਸ ਬੱਚੇ ਨੂੰ ਵੀ ਖਵਾਏ ਗਏ ਅਤੇ ਉਸ ਮਗਰੋਂ ਇਹ ਤਿੰਨੋਂ ਜਾਣੇ ਠੇਕੇ ਤੇ ਜਾਂਦੇ ਨੇ, ਸ਼ਰਾਬ ਦੀ ਬੋਤਲ ਖਰੀਦੀ ਜਾਂਦੀ ਹੈ। ਹਾਲਾਂਕਿ ਪਰਮਿੰਦਰ ਸਿੰਘ ਸ਼ਰਾਬ ਨਹੀਂ ਪੀਂਦਾ, ਪਰ ਫਿਰ ਵੀ ਉਸਨੇ ਬੋਤਲ ਖਰੀਦੀ। ਜਸਵੀਰ ਸਿੰਘ ਨੂੰ ਉਸਨੇ ਦਾਰੂ ਪਿਲਾਣੀ ਸ਼ੁਰੂ ਕੀਤੀ ਅਤੇ ਉਸ ਮਗਰੋਂ ਖੇਤਾਂ ਦੇ ਅੱਗੇ ਨੂੰ ਲੈ ਗਿਆ ਤਾਂ ਕਿ ਸੜਕ ਤੋਂ ਕਿਸੇ ਨੂੰ ਵੀ ਇਹ ਚੀਜ਼ਾਂ ਦਾ ਪਤਾ ਨਾ ਲੱਗੇ ਕਿ ਇੱਥੇ ਹੋ ਕੀ ਰਿਹਾ। ਨੱਕਾ ਮੋੜਨ ਦਾ ਕਹਿ ਕੇ ਖੇਤਾਂ ਦੇ ਅੰਦਰ ਤੱਕ ਨੂੰ ਚਲਾ ਗਿਆ ਤੇ ਉੱਥੇ ਜਾ ਕੇ ਉਸਨੇ ਸ਼ਰਾਬੀ ਹੋਏ ਜਸਵੀਰ ਸਿੰਘ ਨੂੰ ਪਾਣੀ ਦੇ ਵਿੱਚ ਪਹਿਲਾਂ ਧੱਕਾ ਦਿੱਤਾ ਅਤੇ ਫਿਰ ਬੇਰਹਿਮੀ ਦੇ ਨਾਲ ਉਸ ਦੀ ਜਾਨ ਲੈ ਲਈ ਗਈ। ਹੁਣ ਪਹਿਲਾਂ ਤੋਂ ਹੀ ਸਭ ਕੁਝ ਪਲਾਨ ਸੀ ਤਾਂ ਉਹ ਜਿਸ ਮੋਟਰਸਾਈਕਲ ਤੇ ਆਏ ਸੀ ਉਸ ਮੋਟਰਸਾਈਕਲ ਦੇ ਵਿੱਚ ਇੱਕ ਬੋਰੀ ਵੀ ਰੱਖੀ ਹੋਈ ਸੀ। ਉਸੇ ਬੋਰੀ ਦੇ ਵਿੱਚ ਜਸਵੀਰ ਸਿੰਘ ਦੀ ਲਾਸ਼ ਨੂੰ ਪਾਇਆ ਜਾਂਦਾ ਤੇ ਉਸ ਮਗਰੋਂ ਨੇੜੇ ਦੇ ਹੀ ਇੱਕ ਖੂਹ ਦੇ ਕੋਲ ਜਾ ਕੇ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ। ਪਰ ਜਿੱਥੋਂ ਇਹ ਲਾਸ਼ ਨੂੰ ਲੈ ਕੇ ਜਾਂਦੇ ਨੇ ਤੇ ਜਿੱਥੇ ਸੁੱਟਦੇ ਨੇ ਇਹ, ਇਹਦੇ ਵਿੱਚ ਕਰੀਬ 6 ਕਿਲੋਮੀਟਰ ਦਾ ਫਰਕ ਸੀ, ਤਾਂ ਉੱਥੇ ਸੁੱਟਣ ਤੋਂ ਬਾਅਦ ਇਹ ਨਿਸ਼ਚਿੰਤ ਹੋ ਜਾਂਦੇ ਨੇ। ਉਸ ਦੀ ਕੋਈ ਪਛਾਣ ਨਾ ਕਰ ਪਾਵੇ, ਇਸ ਦੇ ਚਲਦੇ ਹੋਏ ਉਹ ਉਸ ਦਾ ਪਰਸ ਅਤੇ ਫੋਨ ਵੀ ਕੱਢ ਲੈਂਦੇ ਨੇ। ਇੱਕ ਤਰ੍ਹਾਂ ਦੇ ਨਾਲ ਇਹ ਦੋਵੇਂ ਚੀਜ਼ਾਂ ਨਿਸ਼ਾਨੀ ਦੇ ਵਜੋਂ ਵੀ ਕੱਢੀਆਂ ਜਾਂਦੀਆਂ ਨੇ, ਕਿਉਂਕਿ ਹੁਣ ਪਰਮਿੰਦਰ ਸਿੰਘ ਆਪਣੇ ਇਸ ਪਲੱਸ 1 ਦੇ ਵਿੱਚ ਪੜ੍ਹਦੇ ਭਤੀਜੇ ਨੂੰ ਨਾਲ ਲੈ ਕੇ ਉਸੇ ਪਿੰਡ ਦੇ ਵਿੱਚ ਜਾਂਦਾ ਹੈ ਜਿੱਥੇ ਕਿ ਜਸਵੀਰ ਸਿੰਘ ਦਾ ਘਰ ਸੀ। ਉਹਦੀ ਘਰ ਵਾਲੀ ਉਸ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਹ ਵੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਅੱਜ ਉਸ ਦੇ ਪਤੀ ਦੇ ਨਾਲ ਕੀ ਹੋ ਜਾਣਾ। ਤਾਂ ਖੈਰ ਇਹ ਪਲੱਸ 1 ਦੇ ਵਿੱਚ ਪੜ੍ਹਦਾ ਭਤੀਜਾ ਘਰ ਜਾਂਦਾ ਹੈ ਅਤੇ ਅੰਦਰ ਜਾ ਕੇ ਉਸ ਨੂੰ ਚਾਚੀ ਆਵਾਜ਼ ਮਾਰ ਕੇ ਉਹ ਦੋਵੇਂ ਚੀਜ਼ਾਂ ਫੜਾ ਦਿੰਦਾ ਹੈ, ਜਿਸ ਦੇ ਵਿੱਚ ਫੋਨ ਅਤੇ ਪਰਸ ਸ਼ਾਮਿਲ ਸੀ। ਇੱਕ ਤਰ੍ਹਾਂ ਦਾ ਸਿਗਨਲ ਅਤੇ ਸੰਕੇਤ ਹੀ ਸੀ ਕਿ ਤੇਰਾ ਪਤੀ ਮੁੱਕ ਚੁੱਕਿਆ। ਇਹ ਸਭ ਕੁਝ ਹੋਣ ਤੋਂ ਬਾਅਦ ਪੁਲਿਸ ਨੇ ਹੀ ਸਾਰਾ ਮਾਮਲਾ ਸੁਲਝਾਇਆ। ਇੱਕ ਪਤਨੀ ਜੋ ਕਿ ਆਪਣੇ ਪਤੀ ਤੋਂ ਬਿਨਾਂ ਘਰ ਦੇ ਵਿੱਚ ਰਹਿ ਰਹੀ ਸੀ, ਇੱਕ ਬੱਚੇ ਦੀ ਮਾਂ ਵੀ ਸੀ, ਉਸ ਦੇ ਵੱਲੋਂ ਪਹਿਲਾਂ ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਕਾਇਮ ਕੀਤੇ ਜਾਂਦੇ ਨੇ ਅਤੇ ਫਿਰ ਜਦੋਂ ਪਤੀ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਹੈ ਫਿਰ ਉਸ ਨੂੰ ਬੇਰਹਿਮੀ ਦੇ ਨਾਲ ਰਾਹ ਦੇ ਵਿੱਚੋਂ ਹਟਾ ਦਿੱਤਾ ਜਾਂਦਾ ਹੈ। ਇਹਨਾਂ ਦੀ ਪਲੈਨਿੰਗ ਇਹੀ ਸੀ ਕਿ ਅਸੀਂ 4 ਕੁ ਮਹੀਨੇ ਬਾਅਦ ਕੋਰਟ ਮੈਰਿਜ ਕਰਵਾ ਲਵਾਂਗੇ। ਲਵ ਮੈਰਿਜ ਕਰਵਾਉਣ ਦਾ ਦੋਹਾਂ ਦਾ ਇਰਾਦਾ ਸੀ, ਪਰ ਉਸ ਤੋਂ ਪਹਿਲਾਂ ਜਦੋਂ ਇਹ ਸਾਰਾ ਭੇਦ ਖੁੱਲ੍ਹ ਗਿਆ, ਹੁਣ ਇਹ ਦੋਵੇਂ ਜਾਣੇ ਜੇਲ੍ਹ ਦੇ ਵਿੱਚ ਨੇ।